ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ MUKHIJA, MUKHIJA REAL NEWS ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਕੋਈ ਵੀ ਸਰਕਾਰ ਹੋਵੇ, ਜਨਤਾ ਨੂੰ ਇੱਕ ਉਮੀਦ ਹੁੰਦੀ ਹੈ ਕਿ ਉਹ ਸਰਕਾਰ ਜਨਤਾ ਦੀ ਭਲਾਈ ਦੇ ਕੰਮ ਕਰੇਗੀ, ਜਨਤਾ ਦੀਆਂ ਭਾਵਨਾਵਾਂ ਦੇ ਅਨੁਰੂਪ ਕੰਮ ਕਰੇਗੀ, ਕਿਉਂਕਿ ਜਨਤਾ ਨੂੰ ਇਹ ਪਤਾ ਹੁੰਦਾ ਹੈ ਕਿ ਜੋ ਵੀ ਮੁਸ਼ਕਲਾਂ ਨੇ, ਮੁਸ਼ਕਲਾਂ ਦਾ ਹੱਲ ਸਰਕਾਰ ਨੇ ਕਰਨਾ ਹੈ, ਸਰਕਾਰ ਤੋਂ ਇਲਾਵਾ ਹੋਰ ਕੋਈ ਨਹੀਂ ਕਰ ਸਕਦਾ। ਪਿਛਲੇ ਕੁਝ ਸਮੇਂ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਕਾਫੀ ਲੋਕਾਂ ਨੂੰ ਸਮੱਸਿਆਵਾਂ ਪੇਸ਼ ਆ ਰਹੀਆਂ ਸਨ। ਉਹ ਸਮੱਸਿਆਵਾਂ ਬਾਰੇ ਸਰਕਾਰ ਤੱਕ ਵੀ ਗੱਲ ਪਹੁੰਚੀ। ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਪੰਜਾਬ ਦੀ ਜਨਤਾ ਕੁਝ ਕਾਰਨਾਂ ਕਰਕੇ ਪਰੇਸ਼ਾਨ ਹੈ। ਉਹ ਕਾਰਨ ਉਹ ਨੇ ਜਿਹੜੇ ਪਿਛਲੇ ਕੁਝ ਸਾਲਾਂ ਪਹਿਲੇ ਕੁਝ ਲੋਕਾਂ ਵੱਲੋਂ ਪੰਜਾਬ ਦੇ ਵਿੱਚ ਅਨਆਥੋਰਾਈਜ਼ਡ ਕਲੋਨੀਆਂ ਕੱਟ ਦਿੱਤੀਆਂ ਗਈਆਂ। ਅਨਆਥੋਰਾਈਜ਼ਡ ਕਲੋਨੀਆਂ ਕੱਟਣ ਤੋਂ ਬਾਅਦ ਉਹਦੇ ਜਦੋਂ ਹੁਣ ਰਜਿਸਟਰੀ ਦੇ ਲਈ ਸ਼ਰਤ ਲਾ ਦਿੱਤੀ ਗਈ ਕਿ NOC ਲਾਜ਼ਮੀ ਹੈ। ਇਤਨਾ ਹੀ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ, ਇੱਕ ਬਿਜਲੀ ਬੋਰਡ ਦਾ ਵੀ ਸਰਕੂਲਰ ਜਾਰੀ ਕੀਤਾ ਹੋਇਆ ਹੈ ਕਿ ਅਨਆਥੋਰਾਈਜ਼ਡ ਕਲੋਨੀਆਂ ਦੇ ਵਿੱਚ ਜਿਹੜੀ ਖਾਸ ਕਰ ਜਿਹੜੇ ਨਗਰ ਕੌਂਸਲ ਜਾਂ ਪੂਡਾ ਤੋਂ ਅਪਰੂਵਡ ਨਹੀਂ ਹੈ, ਉਹਨਾਂ ਤੇ ਜੇ ਬਿਜਲੀ ਬੋਰਡ ਵੱਲੋਂ ਕੋਈ ਕਨੈਕਸ਼ਨ ਜਾਰੀ ਕਰਨਾ, ਕਨੈਕਸ਼ਨ ਲਾਣਾ, ਉਹਦੇ ਲਈ ਵੀ NOC ਲਾਜ਼ਮੀ ਕੀਤੀ ਹੋਈ ਹੈ। ਇਹ ਦੋਨੋਂ ਜਨਤਾ ਦੇ ਲਈ ਪਰੇਸ਼ਾਨੀ ਦਾ ਕਾਰਨ ਬਣੇ ਹੋਏ ਨੇ। ਦੋਸਤੋ, ਅਨਆਥੋਰਾਈਜ਼ਡ ਕਲੋਨੀਆਂ ਕੱਟੀਆਂ ਗਈਆਂ। ਅਨਆਥੋਰਾਈਜ਼ਡ ਕਲੋਨੀਆਂ ਕੱਟਣ ਤੋਂ ਬਾਅਦ ਕਲੋਨਾਈਜ਼ਰ ਪੈਸੇ ਕਮਾ ਕੇ ਚਲੇ ਗਏ, ਛੱਡ ਕੇ ਪਿੱਛੇ ਆਮ ਲੋਕਾਂ ਦੇ ਲਈ ਸਮੱਸਿਆ। ਸਮੱਸਿਆ ਉਦੋਂ ਸ਼ੁਰੂ ਹੋਈ ਜਦੋਂ ਸਰਕਾਰ ਦੇ ਧਿਆਨ ਵਿੱਚ ਆਇਆ ਕਿ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ, ਉਹ ਜੇ as per law, as per act, as per rule ਕੱਟੀਆਂ ਜਾਂਦੀਆਂ ਤਾਂ ਉਹਦੇ ਨਾਲ ਸਰਕਾਰ ਨੂੰ ਕਰੋੜਾਂ ਰੁਪਏ ਦਾ ਟੈਕਸ ਮਿਲਦਾ ਜਾਂ ਹੋਰ ਵੀ ਕਈ ਤਰ੍ਹਾਂ ਦੇ ਜਿਹੜੀ ਰਕਮ ਸਰਕਾਰ ਦੇ ਖਜ਼ਾਨੇ ਵਿੱਚ ਪ੍ਰਾਪਤ ਹੁੰਦੀ ਹੈ, ਪਰ ਕਿਸੇ ਕਾਰਨਵਸ਼ ਨਹੀਂ ਹੋ ਪਾਇਆ। ਇਹ ਤਾਂ ਜਾਂਚ ਦਾ ਵਿਸ਼ਾ, ਆਖਰ ਕਿਹਦੀ ਗਲਤੀ ਸੀ ਜੋ ਪੰਜਾਬ 'ਚ ਇੰਨੀਆਂ ਅਨਆਥੋਰਾਈਜ਼ਡ ਕਲੋਨੀਆਂ ਕੱਟ ਦਿੱਤੀਆਂ ਗਈਆਂ, ਉਹ ਵੀ ਗੈਰ ਕਾਨੂੰਨੀ ਤੌਰ ਤੇ ਬਿਨਾਂ ਮਨਜ਼ੂਰੀ ਤੋਂ। ਦੋਸਤੋ, ਆਮ ਲੋਕਾਂ ਵੱਲੋਂ ਉੱਥੇ ਪਲਾਟ ਲੈ ਲਏ ਗਏ ਜਾਂ ਕਹਿ ਸਕਦੇ ਹਾਂ ਕਿ ਮਕਾਨ ਖਰੀਦ ਲਏ ਗਏ। ਪਲਾਟ ਲਏ ਗਏ, ਮਕਾਨ ਖਰੀਦੇ ਗਏ, ਪਰ ਉਹਨਾਂ ਲਈ ਸਮੱਸਿਆ ਉਦੋਂ ਖੜ੍ਹੀ ਹੋ ਗਈ ਜਦੋਂ ਸਰਕਾਰ ਵੱਲੋਂ ਅਨਆਥੋਰਾਈਜ਼ਡ ਕਲੋਨੀ ਦੇ ਵਿੱਚ ਪਲਾਟ ਜਾਂ ਮਕਾਨ ਦੇ ਲਈ NOC ਲਾਜ਼ਮੀ ਕਰ ਦਿੱਤੀ ਗਈ।
ਉਹ ਲੋਕ ਕਾਫੀ ਪਰੇਸ਼ਾਨ ਹੋਏ ਜਿਨ੍ਹਾਂ ਨੂੰ ਇਹ ਲੱਗਿਆ ਕਿ ਸਾਡਾ ਕੀ ਕਸੂਰ ਸੀ, ਜੇ ਕਲੋਨੀ ਅਨਆਥੋਰਾਈਜ਼ ਸੀ, ਗੈਰ ਕਾਨੂੰਨੀ ਤੌਰ ਤੇ ਕੱਟੀ ਜਾ ਰਹੀ ਸੀ, ਤਾਂ ਸਰਕਾਰ ਦਾ ਫਰਜ਼ ਬਣਦਾ ਸੀ, ਸੰਬੰਧਿਤ ਡਿਪਾਰਟਮੈਂਟ ਦਾ ਫਰਜ਼ ਬਣਦਾ ਸੀ, ਉਹ ਉਸ ਕਲੋਨੀ ਨੂੰ ਜਿਹੜੀ ਅਨਆਥੋਰਾਈਜ਼ ਕੱਟੀ ਹੈ ਰੋਕੇ ਜਾਂ ਉੱਥੇ ਬੋਰਡ ਲਾਵੇ, ਆਮ ਜਨਤਾ ਨੂੰ ਅਵਗਤ ਕਰਾਵੇ, ਤਾਂ ਕਿ ਆਮ ਜਨਤਾ ਨੂੰ ਪਤਾ ਲੱਗੇ ਕਿ ਇਹ ਜਿਹੜੀ ਕਲੋਨੀ ਹੈ ਉਹ ਅਨਆਥੋਰਾਈਜ਼ ਹੈ, ਗੈਰ ਕਾਨੂੰਨੀ ਹੈ ਇੱਥੇ, ਤਾਂ ਕਿ ਪਲਾਟ ਖਰੀਦਣ ਵਾਲਾ ਪਹਿਲੇ ਤੋਂ ਸਾਵਧਾਨ ਹੋ ਜਾਂਦਾ। ਪਰ ਇਸ ਤਰ੍ਹਾਂ ਨਹੀਂ ਹੋ ਸਕਿਆ। ਉਹ ਹੁਣ ਮੇਲਾ ਵਿਛੜ ਗਿਆ। ਪਰ ਜਦੋਂ ਹੁਣ ਗੱਲ ਆ ਗਈ, ਜਦੋਂ ਆਮ ਵਿਅਕਤੀ ਪਲਾਟ ਜਾਂ ਮਕਾਨ ਦੀ ਰਜਿਸਟਰੀ ਕਰਵਾਉਂਦਾ, ਸਰਕਾਰ ਵੱਲੋਂ NOC ਦੀ ਸ਼ਰਤ ਲਾਈ ਹੋਈ ਹੈ। NOC ਸ਼ਰਤ ਜਿਹੜੀ ਲਾਈ ਹੋਈ ਹੈ, ਉਹ ਮੰਨ ਲਓ 100 ਗਜ ਦਾ ਪਲਾਟ ਹੈ ਤਾਂ ਕਾਫੀ ਹਜ਼ਾਰਾਂ ਰੁਪਏ ਦੀ ਰਕਮ NOC ਪ੍ਰਾਪਤ ਦੇ ਲਈ ਲਾਣੀ ਪੈਂਦੀ ਹੈ। ਇਹ ਗੱਲ ਸਰਕਾਰ ਤੱਕ ਪਹੁੰਚੀ ਕਿ ਪੰਜਾਬ ਦੇ ਵਿੱਚ ਸੈਂਕੜੋਂ ਅਨਆਥੋਰਾਈਜ਼ਡ ਕਲੋਨੀਆਂ ਨੇ, ਜਿਹਦੇ ਵਿੱਚ ਪਲਾਟ ਲੈਣ ਵਾਲੇ ਜਾਂ ਮਕਾਨ ਖਰੀਦਣ ਵਾਲਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਰਕਾਰ ਨੂੰ ਵੀ ਲੱਗਿਆ ਕਿ ਉਹਨਾਂ ਦੀ ਇਹ ਦਿੱਕਤ, ਇਹ ਸਮੱਸਿਆ ਜੈਨੂਅਨ ਹੈ, ਉਹਨਾਂ ਨੂੰ ਰਾਹਤ ਦੇਣੀ ਚਾਹੀਦੀ ਹੈ। ਦੋਸਤੋ, ਰਾਹਤ ਮਿਲੀ, ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਪਰ ਉਹ ਨੋਟੀਫਿਕੇਸ਼ਨ ਇੱਕ ਤਰ੍ਹਾਂ ਦੇ ਨਾਲ ਐਂ ਲੱਗਦਾ ਹੈ ਕਿ ਅੱਖਾਂ ਦੇ ਵਿੱਚ ਧੂੜ ਝੋਕਣ ਵਾਲਾ ਨੋਟੀਫਿਕੇਸ਼ਨ ਸੀ। ਦੋਸਤੋ, ਸਰਕਾਰ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਸੀ ਕਿ ਕਿਸੇ ਵੀ ਆਬਾਦੀ ਵਾਲੇ ਏਰੀਆ ਵਿੱਚ ਹੋਣ ਵਾਲੀ ਰਜਿਸਟਰੀ ਲਈ NOC ਦੀ ਸ਼ਰਤ ਹਟਾ ਦਿੱਤੀ ਗਈ ਹੈ, ਪਰ ਇੱਥੇ ਸਰਕਾਰ ਇੱਕ ਤਰ੍ਹਾਂ ਨਾਲ ਖੇਲ ਕਰ ਗਈ ਜਨਤਾ ਦੇ ਨਾਲ, ਕਿਉਂਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਜਾਂ ਉਸ ਆਦੇਸ਼ ਦੇ ਵਿੱਚ ਸਾਫ਼ ਤੌਰ ਤੇ ਇਹ ਗੱਲ ਨਹੀਂ ਲਿਖੀ ਗਈ ਕਿ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਨੇ, ਉੱਥੇ ਵੀ NOC ਸ਼ਰਤ ਹਟਾ ਦਿੱਤੀ ਗਈ ਹੈ। ਜਦੋਂ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਤਾਂ ਆਮ ਜਨਤਾ ਨੂੰ ਲੱਗਿਆ ਸੀ ਕਿ ਇਹ ਜਿਹੜਾ ਨੋਟੀਫਿਕੇਸ਼ਨ ਆਦੇਸ਼ ਹੈ, ਇਹ ਹਰ ਉਸ ਪਲਾਟ ਜਾਂ ਹਰ ਉਸ ਕਲੋਨੀ ਦੇ ਲਈ ਹੈ, ਪਰ ਇਸ ਤਰ੍ਹਾਂ ਨਹੀਂ ਹੋਇਆ। ਅੱਜ ਵੀ ਲੋਕਾਂ ਦਾ ਕਹਿਣਾ ਹੈ ਕਿ ਅਨਆਥੋਰਾਈਜ਼ਡ ਕਲੋਨੀ ਦੇ ਵਿੱਚ ਪਲਾਟ ਜਾਂ ਮਕਾਨ ਦੀ ਰਜਿਸਟਰੀ ਕਰਵਾਉਣੀ ਹੈ ਤਾਂ NOC ਲੈਣੀ ਪੈਂਦੀ ਹੈ, ਬਿਨਾਂ NOC ਤੋਂ ਰਜਿਸਟਰੀ ਨਹੀਂ ਹੋ ਰਹੀ। ਦੂਜੇ ਪਾਸੇ ਬਿਜਲੀ ਬੋਰਡ ਵੱਲੋਂ ਵੀ ਇੱਕ ਸਰਕੂਲਰ ਜਾਰੀ ਕੀਤਾ ਗਿਆ ਸੀ। ਉਹਦੇ ਵਿੱਚ ਇਹ ਕੀਤਾ ਗਿਆ ਸੀ ਕਿ ਜਿਹੜੀਆਂ ਖਾਸ ਕਰ ਅਨਅਪਰੂਵਡ ਜਾਂ ਅਨਆਥੋਰਾਈਜ਼ਡ ਸੰਬੰਧਿਤ ਡਿਪਾਰਟਮੈਂਟ ਤੋਂ ਕਲੋਨੀਆਂ ਨੇ, ਉਹਨਾਂ ਨੂੰ ਬਿਜਲੀ ਬੋਰਡ ਦਾ ਕਨੈਕਸ਼ਨ ਜਾਰੀ ਕਰਨ ਲਈ ਬਿਜਲੀ ਬੋਰਡ ਜਿਹੜਾ ਹੈ ਉਹ NOC ਲਵੇ, NOC ਲਾਜ਼ਮੀ ਕਰ ਦਿੱਤੀ ਗਈ। ਉਹਦੇ ਵਿੱਚ ਇਹ ਕਲੀਅਰ ਲਿਖਿਆ ਗਿਆ ਅਨਆਥੋਰਾਈਜ਼ਡ ਕਲੋਨੀਆਂ, ਜਾਂ ਅਨਅਪਰੂਵਡ ਕਲੋਨੀਆਂ ਸੰਬੰਧਿਤ ਵਿਭਾਗ ਨੇ ਜਿਹੜੇ ਡਿਪਾਰਟਮੈਂਟ ਤੋਂ ਨਹੀਂ ਕਰਵਾਈਆਂ। ਪਰ ਇੱਥੇ ਤਾਂ ਦਿੱਕਤਾਂ ਜਿਹੜੀਆਂ ਆਥੋਰਾਈਜ਼ ਕਲੋਨੀਆਂ ਨੇ, ਉਹਨਾਂ ਲੋਕਾਂ ਨੂੰ ਵੀ ਆ ਰਹੀਆਂ ਨੇ। ਉਹਨਾਂ ਲੋਕਾਂ ਨੂੰ ਜੇ ਬਿਜਲੀ ਦਾ ਕਨੈਕਸ਼ਨ ਲੈਣਾ ਹੈ ਤਾਂ ਉਹਨਾਂ ਨੂੰ ਵੀ NOC ਜਿਹੜੀ ਹੈ, ਉਹਨਾਂ ਕੋਲੋਂ NOC ਮੰਗੀ ਜਾਂਦੀ ਹੈ। ਜਦ ਕਿ ਇਹ ਜਿਹੜਾ ਮੈਟਰ ਹੈ, ਇਹ ਮੈਟਰ ਨਗਰ ਕੌਂਸਲ ਅਤੇ ਬਿਜਲੀ ਬੋਰਡ ਦੇ ਵਿਚਕਾਰ ਬੈਠ ਕੇ ਸਮੱਸਿਆ ਦਾ ਹੱਲ ਕਰਨ ਦੇ ਲਈ ਹੈ ਕਿ ਸ਼ਹਿਰ ਦੇ ਵਿੱਚ ਕਿਹੜੀ ਕਿਹੜੀ ਕਲੋਨੀ ਅਨਆਥੋਰਾਈਜ਼ ਹੈ ਤੇ ਕਿਹੜੀ ਆਥੋਰਾਈਜ਼ ਹੈ, ਤਾਂ ਕਿ ਜਿਹੜਾ ਵਿਅਕਤੀ ਆਥੋਰਾਈਜ਼ ਕਲੋਨੀ 'ਚ ਬੈਠਾ ਇੰਨੇ ਸਾਲ ਤੋਂ, ਜੇ ਉਹਨੂੰ ਬਿਜਲੀ ਬੋਰਡ ਤੋਂ ਬਿਜਲੀ ਦਾ ਕਨੈਕਸ਼ਨ ਲੈਣ ਦੀ ਲੋੜ ਹੈ ਤਾਂ ਉਹਨੂੰ NOC ਨਾ ਲੈਣੀ ਪਵੇ। ਪਰ ਕਹਿੰਦੇ ਸਰਕਾਰੀ ਵਿਭਾਗਾਂ ਦੇ ਆਪਣੇ ਫਰਮਾਨ ਹੁੰਦੇ ਨੇ, ਆਪਣੇ ਹੀ ਕੰਮ ਹੁੰਦੇ ਨੇ। ਪਰ ਕੁੱਲ ਮਿਲਾ ਕੇ ਪਰੇਸ਼ਾਨੀ ਜਨਤਾ, ਪਰੇਸ਼ਾਨ ਜਨਤਾ। ਜਿਸ ਸਰਕਾਰ ਤੇ ਲੋਕਾਂ ਦੀ ਪਰੇਸ਼ਾਨੀ ਦਾ ਹੱਲ ਕਰਨ ਦੇ ਲਈ ਜ਼ਿੰਮੇਵਾਰੀ ਹੈ, ਉਹ ਇੱਕ ਤਰ੍ਹਾਂ ਕਹਿ ਸਕਦਾ ਕਿ ਉਹ ਸਰਕਾਰ, ਉਹ ਡਿਪਾਰਟਮੈਂਟ ਜਨਤਾ ਦੀ ਪਰੇਸ਼ਾਨੀ ਦੂਰ ਕਰਨ ਦੇ ਵਿੱਚ ਸਫਲ ਨਹੀਂ ਹੋ ਪਾਇਆ। ਇਸ ਲਈ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਕਾਫੀ ਸੰਖਿਆ ਵਿੱਚ ਇਹੋ ਜਿਹੇ ਵਿਅਕਤੀ, ਇਹੋ ਜਿਹੇ ਲੋਕ ਨੇ ਜਿਹੜੇ ਸਰਕਾਰ ਦੀ ਇਸ ਸ਼ਰਤਾਂ ਤੋਂ ਪਰੇਸ਼ਾਨ ਨੇ। ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਸਾਨੂੰ ਆਖਰ ਕਿਸ ਚੀਜ਼ ਦੀ ਸਜ਼ਾ ਦਿੱਤੀ ਜਾ ਰਹੀ। ਕਿ ਇਹ ਜਿਹੜੀ ਜਨਤਾ ਨਿਰਾਸ਼ਾ ਹੈ, ਇਹ ਜਿਹੜੇ ਲੋਕ ਨਾਰਾਜ਼ ਨੇ, ਇਹ ਸਰਕਾਰ ਦੇ ਲਈ ਰਾਜਨੀਤਿਕ ਤੌਰ ਤੇ ਨੁਕਸਾਨ ਦਾ ਕਾਰਨ ਬਣ ਸਕਦਾ ਹੈ। ਸਰਕਾਰ ਦੇ ਖਿਲਾਫ ਇਹ ਵੋਟ ਦੀ ਚੋਟ ਕਰ ਸਕਦੇ। ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।